Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਇਸ ਤੋਂ ਪਹਿਲਾਂ ਕਿ ਆਪਾਂ ਵੀਡੀਓ ਸ਼ੁਰੂ ਕਰੀਏ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਵੀਰਾਂ ਭੈਣਾਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ, ਉਹ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਪਹਿਲੀ ਜਿਹੜੀ ਨਿਊਜ਼, ਸਭ ਤੋਂ ਪਹਿਲੀ ਨਿਊਜ਼ ਆ ਰਹੀ ਹੈ ਪਾਕਿਸਤਾਨ ਤੋਂ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਜੱਜ ਦੇ ਚੈਂਬਰ ਦੇ ਵਿੱਚੋਂ ਇੱਕ ਚੋਰੀ ਹੋਈ ਹੈ ਤੇ ਜਿਸ ਦੇ ਲਈ ਪੁਲਿਸ ਨੇ ਧਾਰਾ 380 ਲਾਈ ਹੈ ਤੇ ਹੋ ਸਕਦੀ ਹੈ ਕਿ 7 ਸਾਲ ਦੀ ਕੈਦ ਵੀ ਹੋਵੇ। ਇਹ ਮਾਮਲਾ ਇਸ ਤਰ੍ਹਾਂ ਹੈ ਕਿ ਪਾਕਿਸਤਾਨ ਦੀ ਪੰਜਾਬ ਸੂਬੇ ਦੀ ਪੁਲਿਸ ਨੇ ਲਾਹੌਰ ਸ਼ਹਿਰ ਦੇ ਵਿੱਚ ਇੱਕ ਸੈਸ਼ਨ ਅਦਾਲਤ ਦੇ ਜੱਜ ਦੇ ਚੈਂਬਰ ਦੇ ਵਿੱਚੋਂ ਚੋਰੀ ਦੇ ਮਾਮਲੇ ਨੂੰ ਦੀ FIR ਦਰਜ ਕੀਤੀ ਹੈ। ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਚੋਰੀ ਹੋਈ ਵਸਤੂਆਂ ਦੇ ਵਿੱਚ ਦੋ ਸੇਬ ਅਤੇ ਇੱਕ ਹੈਂਡ ਵਾਸ਼ ਦੀ ਬੋਤਲ ਸ਼ਾਮਲ ਹੈ। ਤੇ ਇਸਲਾਮਾਪੁਰ ਪੁਲਿਸ ਸਟੇਸ਼ਨ ਵਿਖੇ ਇਹ ਦਰਜ ਕੀਤੀ ਗਈ ਹੈ ਜਿਹੜੀ ਸ਼ਿਕਾਇਤ ਹੈਗੀ ਆ ਤੇ ਇਹ FIR ਜੱਜ ਦੇ ਰੀਡਰ ਦੀ ਸ਼ਿਕਾਇਤ 'ਤੇ ਦਾਇਰ ਕੀਤੀ ਗਈ ਹੈ। ਤੇ ਰੀਡਰ ਨੇ ਦੱਸਿਆ ਹੈ ਕਿ ਉਸਨੇ ਇਹ ਸ਼ਿਕਾਇਤ ਜੱਜ ਦੇ ਨਿਰਦੇਸ਼ਾਂ 'ਤੇ ਦਿੱਤੀ ਹੈ। ਤੇ FIR ਦੇ ਅਨੁਸਾਰ ਇਹ ਚੋਰੀ ਜਿਹੜੀ ਹੈਗੀ ਆ, 5 ਦਸੰਬਰ ਨੂੰ ਜਿਹੜੇ ਸੈਸ਼ਨ ਦੇ ਜੱਜ ਸੀਗੇ ਨੂਰ ਮੁਹੰਮਦ ਬਸਮਲ ਦੇ ਚੈਂਬਰ ਦੇ ਵਿੱਚ ਹੋਈ ਹੈ ਤੇ ਚੋਰੀ ਹੋਏ ਸਮਾਨ ਦਾ ਕੁੱਲ ਮੁੱਲ 1000 ਪਾਕਿਸਤਾਨੀ ਰੁਪਏ ਦੱਸਿਆ ਜਾਂਦਾ ਹੈ। ਤੇ ਲਾਹੌਰ ਪੁਲਿਸ ਨੇ ਇਸ ਕੇਸ ਵਿੱਚ ਪਾਕਿਸਤਾਨ ਪੀਨਲ ਕੋਡ ਦੀ ਧਾਰਾ 380 ਤਹਿਤ ਇਸ ਨੂੰ ਦਰਜ ਕੀਤਾ ਹੈ, ਜੋ ਕਿ ਚੋਰੀ ਨਾਲ ਸੰਬੰਧਿਤ ਹੁੰਦੀ ਹੈ। ਇਸ ਧਾਰਾ ਤਹਿਤ ਚੋਰੀ ਦੋਸ਼ੀ 'ਚ ਪਾਏ ਜਾਣ ਵਾਲੇ ਵਿਅਕਤੀ ਨੂੰ 7 ਸਾਲ ਦੀ ਜਿਹੜੀ ਸਜ਼ਾ ਹੋ ਸਕਦੀ ਹੈ ਤੇ ਜੁਰਮਾਨਾ ਜਾਂ ਕੈਦ, 7 ਸਾਲ ਦੀ ਕੈਦ ਅਤੇ ਜੁਰਮਾਨਾ ਜਾਂ ਹੋ ਸਕਦਾ ਹੈ ਜਾਂ ਇਹ ਦੋਵੇਂ ਹੀ ਚੀਜ਼ਾਂ ਹੋ ਸਕਦੀਆਂ ਹੈ। ਇਸ ਮਾਮਲੇ ਦੀ ਗੰਭੀਰਤਾ ਦੀ ਟਿੱਪਣੀ ਕਰਦੇ ਹੋਏ ਇੱਕ ਅਧਿਕਾਰਿਕ ਜਿਹੜੇ ਕਾਨੂੰਨਕਾਨ ਹੈਗੇ ਆ, ਉਹਨਾਂ ਦੇ ਅਨੁਸਾਰ ਇਸ ਕੇਸ ਨੂੰ ਪਾਕਿਸਤਾਨ ਦੇ ਇਤਿਹਾਸ ਦਾ ਸਭ ਤੋਂ ਵੱਡਾ ਚੋਰੀ ਦਾ ਕੇਸ ਕਰਾਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਅਫਗਾਨਿਸਤਾਨ ਤੋਂ। ਦੱਸਿਆ ਜਾ ਰਿਹਾ ਹੈ ਕਿ ਇੱਕ ਪਾਸੇ ਜਾਪਾਨ ਦੇ ਵਿੱਚ 7.5 ਤੀਬਰਤਾ ਦੇ ਜਿਹੜਾ ਭੂਚਾਲ ਆਇਆ ਹੈ, ਉਸ ਦੇ ਕਰਕੇ ਲੋਕ ਸਹਿਮੇ ਪਏ ਹਨ, ਉੱਥੇ ਹੀ ਅਫਗਾਨਿਸਤਾਨ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹੈ। ਤੇ ਇੱਕ ਜਾਣਕਾਰੀ ਦੇ ਮੁਤਾਬਕ ਮੰਗਲਵਾਰ ਦੁਪਹਿਰ, ਯਾਨੀ ਕਿ ਅੱਜ, ਕਰੀਬ 1 ਘੰਟੇ ਦੇ ਵਕਫੇ 'ਤੇ ਭੂਚਾਲ ਦੇ ਝਟਕਿਆਂ ਦੇ ਨਾਲ ਅਫਗਾਨਿਸਤਾਨ ਦੀ ਧਰਤੀ ਦੋ ਵਾਰ ਕੰਬ ਗਈ ਹੈ। ਤੇ ਭੂਚਾਲ ਦਾ ਇਹ ਝਟਕਾ ਕਰੀਬ ਉੱਥੇ ਦੇ ਟਾਈਮ ਮੁਤਾਬਕ ਦੁਪਹਿਰ 1:17 ਤੇ ਆਇਆ ਤੇ ਜਿਸ ਦੀ ਤੀਬਰਤਾ 4.5 ਦੱਸੀ ਗਈ ਹੈ, ਜਦਕਿ ਦੂਸਰਾ ਝਟਕਾ ਜਿਹੜਾ ਹੈਗਾ ਭੂਚਾਲ ਦਾ 2.36 2:36 ਤੇ ਲੱਗਾ ਹੈ ਤੇ ਜਿਸ ਦੀ ਤੀਬਰਤਾ 3.8 ਰਹੀ ਹੈ। ਪਰ ਪਰਮਾਤਮਾ ਸ਼ੁਕਰ ਹੈ ਕਿ ਇਸ ਭੂਚਾਲ ਕਰਕੇ ਕਿਸੇ ਵੀ ਕਿਸਮ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਜਾਪਾਨ ਦੇ ਵਿੱਚ ਜਿਹੜਾ ਭੂਚਾਲ ਆਇਆ ਸੀ, 7.5 ਤੀਬਰਤਾ ਦਾ ਆਇਆ ਸੀ, ਜਿਸ ਦੇ ਨਾਲ ਉੱਥੇ ਬਹੁਤ ਨੁਕਸਾਨ ਹੋਇਆ ਤੇ ਅਗਾਂਹ ਸੁਨਾਮੀ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ ਤੇ ਇਸ ਭੂਚਾਲ ਦੇ ਨਾਲ ਕਾਫੀ ਇਮਾਰਤਾਂ ਨੂੰ ਨੁਕਸਾਨ ਪਹੁੰਚਾ ਹੈ ਤੇ 30 ਤੋਂ ਵੱਧ ਲੋਕ ਵੀ ਜ਼ਖਮੀ ਹੋਏ ਹਨ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਾਹਰਲੇ ਦੇਸ਼ ਜਿਹੜੇ ਹੈਗੇ ਆ, ਇੰਡੀਅਨਸ ਨੂੰ ਡਿਪੋਰਟ ਕਰ ਰਹੇ ਹਨ, ਹੋਰ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਕਾਫੀ ਜ਼ਿਆਦਾ ਕੱਢ ਰਹੇ ਹਨ ਤੇ ਹੁਣ ਭਾਰਤ ਤੋਂ ਵੀ ਲੋਕ ਡਿਪੋਰਟ ਹੋਣਗੇ ਤੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੋਣਗੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਦਿੱਲੀ ਪੁਲਿਸ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਨਸ਼ੀਲੇ ਪਦਾਰਥਾਂ ਦੇ ਤਸਕਰ ਦੇ ਵਿਰੁੱਧ ਇੱਕ ਮਹੀਨਾ ਇੱਕ ਆਪਰੇਸ਼ਨ ਚੱਲੇਗਾ, ਆਪਰੇਸ਼ਨ ਕਲੀਨ ਸਵੀਪ, ਤੇ ਇਸ ਅੰਜਾਮ ਦੇਣ ਤੋਂ ਬਾਅਦ 130 ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਲਈ ਇੱਕ ਹਿਰਾਸਤ ਕੇਂਦਰ ਵਿੱਚ ਭੇਜਿਆ ਗਿਆ ਹੈ। ਤੇ ਇੱਕ ਅਧਿਕਾਰੀ ਨੇ ਦੱਸਿਆ ਹੈ ਕਿ ਹਿਰਾਸਤ ਕੇਂਦਰ ਵਿੱਚ ਭੇਜੇ ਗਏ ਲੋਕਾਂ ਦੇ ਵਿੱਚ ਨਾਈਜੀਰੀਆ ਦੇ 87 ਜਣੇ, ਆਈਵਰੀ ਕੋਸਟ ਦੇ 11, ਕੈਮਰੂਨ ਦੇ 10 ਵਿਅਕਤੀ, ਘਾਨਾ ਦੇ 10, ਸੇਨੇਗਲ ਦੇ 4, ਲਾਈਬੇਰੀਆ ਦੇ 3, ਸੀਅਰਾ ਲਿਓਨ ਦੇ 2, ਯੁਗਾਂਡਾ ਦੇ 2 ਤੇ ਗਿਨੀ ਦਾ ਇੱਕ ਨਾਗਰਿਕ ਸ਼ਾਮਿਲ ਹੈ। ਦੱਸਿਆ ਹੈ ਕਿ ਇਹ ਜਿਹੜੇ ਕਥਿਤ ਲੋਕ ਹੈਗੇ ਆ, ਇਹ ਆਪਣੇ ਵੀਜ਼ੇ ਦੀ ਮਿਆਦ ਤੋਂ ਵੱਧ ਸਮੇਂ ਤੋਂ ਇੰਡੀਆ ਦੇ ਵਿੱਚ ਰਹਿ ਰਹੇ ਸਨ ਤੇ ਕਿਰਾਏ ਦੇ ਮਕਾਨਾਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸਨ ਤੇ ਹੋਰ ਤਸਕਰੀ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵੀ ਕਰਦੇ ਸਨ। ਤੇ ਪੁਲਿਸ ਨੇ ਦੱਸਿਆ ਹੈ ਕਿ ਮਹੀਨਾ ਭਰ ਜਿਹੜਾ ਆਪਰੇਸ਼ਨ ਚੱਲਿਆ ਹੈ ਤੇ ਉਸ ਤੋਂ ਬਾਅਦ ਲਗਭਗ ਟੋਟਲ 130 ਵਿਦੇਸ਼ੀਆਂ ਨੂੰ ਕੱਢਣ ਦੀ ਤਿਆਰੀ ਕਰ ਲਿੱਤੀ ਗਈ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ -20 ਡਿਗਰੀ ਟੈਂਪਰੇਚਰ ਤੇ ਬਰਫੀਲੀਆਂ ਹਵਾਵਾਂ ਦੇ ਵਿੱਚ ਇੱਕ ਲੜਕੇ ਨੇ ਆਪਣੀ ਗਰਲਫਰੈਂਡ ਨੂੰ ਉੱਥੇ ਇਕੱਲੀ ਛੱਡ ਦਿੱਤਾ ਤੇ ਉਸ ਲੜਕੀ ਦੀ ਤੜਫ ਤੜਫ ਕੇ ਜਾਨ ਨਿਕਲੀ ਹੈ। ਤੇ ਅਸਲੀ ਖਬਰ ਇਸ ਤਰ੍ਹਾਂ ਹੈ ਕਿ ਯੂਰਪੀ ਦੇਸ਼ ਆਸਟਰੀਆ ਤੋਂ ਇੱਕ ਦਿਲ ਝੰਜੋੜ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਮੁੰਡੇ ਨੇ ਆਪਣੀ ਪ੍ਰੇਮਿਕਾ ਨੂੰ ਦੇਸ਼ ਦੀ ਸਭ ਤੋਂ ਉੱਚੀ ਚੋਟੀ 'ਤੇ ਠੰਡ ਵਿੱਚ ਇਕੱਲੇ ਛੱਡ ਦਿੱਤਾ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਤੇ ਅਧਿਕਾਰੀਆਂ ਦੇ ਅਨੁਸਾਰ ਉਹ ਤੈਅ ਸਮੇਂ ਤੋਂ 2 ਘੰਟੇ ਦੇਰੀ ਨਾਲ ਚੱਲ ਰਹੇ ਸਨ ਤੇ ਚੜ੍ਹਾਈ ਦੌਰਾਨ ਉਹਨਾਂ ਨੂੰ -20 ਡਿਗਰੀ ਸੈਂਟੀਗ੍ਰੇਡ ਤਾਪਮਾਨ ਉੱਤੇ ਬਰਫੀਲੀਆਂ ਹਵਾਵਾਂ ਦਾ ਸਾਹਮਣਾ ਕਰਨਾ ਪਿਆ ਤੇ ਚੋਟੀ ਤੋਂ ਲਗਭਗ 150 ਫੁੱਟ ਹੇਠਾਂ ਜਦੋਂ ਉਹ ਲੜਕੀ ਬਹੁਤ ਥੱਕ ਗਈ ਤੇ ਠੰਡ ਕਰਕੇ ਉਸ ਦਾ ਬੁਰਾ ਹਾਲ ਹੋ ਗਿਆ ਤੇ ਉਹ ਲੜਕਾ ਉਸ ਨੂੰ ਇਕੱਲਾ ਛੱਡ ਕੇ ਮਦਦ ਲੈਣ ਲਈ ਚਲਾ ਗਿਆ, ਜਦੋਂ ਕਿ ਉਸ ਨੇ ਉਸ ਨੂੰ ਠੰਡ ਤੋਂ ਬਚਾਉਣ ਲਈ ਉਸ ਕੋਲ ਮੌਜੂਦ ਜਿਹੜੀ ਐਮਰਜੈਂਸੀ ਕੰਬਲ ਸੀ ਜਾਂ ਹੋਰ ਜਿਹੜੇ ਬੈਗੇਜ ਸੀ, ਉਸ ਦੀ ਵਰਤੋਂ ਨਹੀਂ ਕੀਤੀ। ਤੇ ਇਸ ਤੋਂ ਇਲਾਵਾ ਜਿਹੜੇ ਰੈਸਕਿਊ ਸਰਵਿਸ ਹੈਗੀ ਆ, ਉਸ ਨਾਲ ਵੀ ਸੰਪਰਕ ਕਰਨ ਦੇ ਵਿੱਚ ਕਾਫੀ ਘੰਟਿਆਂ ਦੀ ਦੇਰੀ ਲਾ ਦਿੱਤੀ ਤੇ ਪਹਿਲੀ ਕਾਲ ਤੋਂ ਬਾਅਦ ਆਪਣੇ ਫੋਨ ਨੂੰ ਸਾਇਲੈਂਟ ਮੋਡ 'ਤੇ ਵੀ ਉਸਨੇ ਲਗਾ ਲਿਆ। ਤਾਂ ਤੇਜ਼ ਹਵਾਵਾਂ ਕਰਕੇ ਜਿਹੜੀ ਉਹ ਲੜਕੀ ਸੀ, ਉਸ ਦੀ ਉੱਥੇ ਹੀ ਠੰਡ ਦੇ ਨਾਲ ਮੌਤ ਹੋ ਗਈ ਤੇ ਰੈਸਕਿਊ ਟੀਮ ਜਿਹੜੀ ਸੀ, ਉਹ ਵੀ ਕਾਫੀ ਦੇਰ ਬਾਅਦ ਪਹੁੰਚੀ। ਜਦ ਤੱਕ ਅਗਲੀ ਸਵੇਰ ਰੈਸਕਿਊ ਟੀਮ ਉਸ ਤੱਕ ਪਹੁੰਚੀ ਤਾਂ ਉਹ ਬੁਰੀ ਤਰ੍ਹਾਂ ਬਰਫ਼ ਦੇ ਵਿੱਚ ਜੰਮੀ ਹੋਈ ਮਿਲੀ ਤੇ ਇਸ ਦੇ ਲਈ ਉਸ ਦੀ ਮੌਤ ਦਾ ਜ਼ਿੰਮੇਦਾਰ ਉਸ ਦੇ ਜਿਹੜਾ ਲੜਕਾ ਹੈ, ਉਸ ਨੂੰ ਮੰਨਿਆ ਜਾਂਦਾ ਹੈ ਤੇ ਇਸ ਦੇ ਲਈ ਉਹ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ 3 ਸਾਲ ਦੀ ਜੇਲ੍ਹ ਹੋ ਸਕਦੀ ਹੈ। ਤੇ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈਗੀ ਹੈ, 19 ਫਰਵਰੀ 2026 ਨੂੰ ਹੋਵੇਗੀ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਲੰਡਨ ਤੋਂ। ਲੰਡਨ ਦੇ ਜਿਹੜਾ ਇਹ ਹੀਥਰੋ ਹਵਾਈ ਅੱਡਾ ਹੈ, ਉਸ 'ਤੇ ਜਿਹੜਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ ਗ੍ਰਿਫਤਾਰੀ ਪੁਲਿਸ ਨੂੰ ਰਿਪੋਰਟਾਂ ਤੋਂ ਮਿਲਣ ਤੋਂ ਬਾਅਦ ਹੋਈ ਹੈ ਤੇ ਦੱਸਿਆ ਹੈ ਕਿ ਕਈ ਲੋਕਾਂ 'ਤੇ ਮਿਰਚ ਦਾ ਸਪਰੇਅ ਦੇ ਨਾਲ ਇਸਨੇ ਹਮਲਾ ਕੀਤਾ ਹੈ ਤੇ ਜਿਸ ਦੇ ਨਾਲ ਫਲਾਈਟਾਂ ਦੇ ਵਿੱਚ ਵੀ ਵਿਘਨ ਪਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਘਟਨਾ ਇੱਕ ਦੂਜੇ ਨੂੰ ਜਾਣੇ ਪਛਾਣੇ ਲੋਕਾਂ ਦੇ ਇੱਕ ਸਮੂਹ ਦੇ ਵਿਚਕਾਰ ਜਿਹੜਾ ਝਗੜਾ ਹੋਇਆ ਸੀ, ਉਸ ਦੇ ਨਾਲ ਹੋਈ ਹੈ ਤੇ ਪੁਲਿਸ ਦੇ ਅਕੋਰਡਿੰਗ ਵਿਅਕਤੀਆਂ ਦੇ ਇੱਕ ਸਮੂਹ ਨੇ ਕਈ ਲੋਕਾਂ 'ਤੇ ਮਿਰਚ ਦਾ ਸਪਰੇਅ ਕੀਤਾ ਤੇ ਜਿਸ ਤੋਂ ਬਾਅਦ ਉਹ ਮੌਕੇ 'ਤੇ ਉੱਥੋਂ ਚਲੇ ਗਏ। ਤੇ ਬਿਆਨ ਦੇ ਵਿੱਚ ਕਿਹਾ ਹੈ ਕਿ ਹਥਿਆਰਬੰਦ ਜਵਾਬੀ ਅਧਿਕਾਰੀ ਘਟਨਾ ਸਥਾਨ 'ਤੇ ਪਹੁੰਚ ਗਏ ਤੇ ਹਮਲੇ ਦੇ ਸ਼ੱਕ ਦੇ ਆਧਾਰ 'ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹ ਹਿਰਾਸਤ ਦੇ ਵਿੱਚ ਹੈ ਤੇ ਹੋਰ ਸ਼ੱਕੀਆਂ ਨੂੰ ਵੀ ਗ੍ਰਿਫਤਾਰ ਕਰਨ ਦੇ ਲਈ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਸ ਘਟਨਾ ਤੋਂ ਬਾਅਦ ਉਡਾਨ ਦੇ ਵਿੱਚ ਕਾਫੀ ਜ਼ਿਆਦਾ ਵਿਘਨ ਪਿਆ ਤੇ ਯਾਤਰੀਆਂ ਨੂੰ ਕਾਫੀ ਅਸੁਵਿਧਾ ਦਾ ਸਾਹਮਣਾ ਕਰਨਾ ਪਿਆ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਹੁਣ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਜਿਹੜੇ currency Rates ਕੀ ਚੱਲ ਰਹੇ ਹਨ। ਸਭ ਤੋਂ ਪਹਿਲਾਂ ਅਮਰੀਕਾ। ਅਮਰੀਕਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 99 ਰੁਪਏ 87 ਪੈਸੇ। ਕੈਨੇਡਾ ਦਾ ਡਾਲਰ ਚੱਲ ਰਿਹਾ 64 ਰੁਪਏ 92 ਪੈਸੇ ਤੇ ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ 59 ਰੁਪਏ 65 ਪੈਸੇ। ਯੂਰੋ ਦਾ ਰੇਟ ਚੱਲ ਰਿਹਾ 104 ਰੁਪਏ 64 ਪੈਸੇ। ਨਿਊਜ਼ੀਲੈਂਡ ਦਾ ਰੇਟ ਚੱਲ ਰਿਹਾ 52 ਰੁਪਏ 2 ਪੈਸੇ। ਅਰਬ ਅਮੀਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ 24 ਰੁਪਏ 47 ਪੈਸੇ ਤੇ ਪੌਂਡ ਦਾ ਰੇਟ ਚੱਲ ਰਿਹਾ 119 ਰੁਪਏ 78 ਪੈਸੇ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ।